ਸਿਮਰਨ, ਮੇਰਾ ਬਹੁਤ ਸਿਰ ਦਰਦ ਹੋ ਰਿਹਾ ਹੈ, ਕੀ ਤੂੰ ਅੱਜ ਰੋਟੀਆਂ ਪਕਾ ਲਵੇਂਗੀ? ਅਰਸ਼ ਨੇ ਦਰਦ ਨਾਲ ਫਟਦੇ ਹੋਏ ਸਿਰ ਨੂੰ ਦਬਾਉਂਦੇ ਹੋਏ ਆਪਣੀ ਦਰਾਣੀ ਨੂੰ ਕਿਹਾ ਤਾਂ ਸਿਮਰਨ ਗੁੱਸੇ ਵਿੱਚ ਬੋਲੀ, ਦੀਦੀ, ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਮੈਂ ਨੇਲ ਪਾਲਿਸ਼ ਲਗਾ ਰਹੀ ਹਾਂ? ਉਂਝ ਵੀ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਂ ਨੌਕਰੀ ਕਰਦੀ ਹਾਂ, ਫਿਰ ਮੈਂ ਰੋਟੀਆਂ ਕਿਉਂ ਪਕਾਉਂਗੀ? ਅਰਸ਼ ਮਾਯੂਸ ਹੋ ਕੇ ਆਪਣਾ ਸਿਰ ਫੜੇ ਕਮਰੇ ਤੋਂ ਬਾਹਰ ਆ ਗਈ। ਉਸ ਦੀ 8 ਸਾਲ ਦੀ ਧੀ ਪਿੰਕੀ ਜਿੱਦ ਕਰਦੇ ਹੋਏ ਕਹਿਣ ਲੱਗੀ, ਮੰਮੀ, ਮੈਨੂੰ ਇੱਕ ਮਿਠਾਈ ਦੇ ਦਿਓ ਤੇ 2-4 ਪਟਾਕੇ, ਮੈਨੂੰ ਵੀ ਪਟਾਕੇ ਚਾਹੀਦੇ ਨੇ। ਟੇਬਲ ਤੇ ਸਿਮਰਨ ਨੇ ਆਪਣੇ ਪੁੱਤ ਜੋਤ ਦੇ ਲਈ ਬਹੁਤ ਸਾਰੀਆਂ ਮਿਠਾਈਆਂ ਤੇ ਪਟਾਕੇ ਲਿਆ ਕੇ ਰੱਖੇ ਸੀ, ਜਿਨ੍ਹਾਂ ਨੂੰ ਦੇਖ ਕੇ ਬਾਰ-ਬਾਰ ਪਿੰਕੀ ਦਾ ਦਿਲ ਮਚਲ ਰਿਹਾ ਸੀ। ਆਖਿਰਕਾਰ ਧੀ ਦੀ ਜ਼ਿੱਦ ਤੋਂ ਪਰੇਸ਼ਾਨ ਹੋ ਕੇ ਉਸਨੇ ਮਿਠਾਈ ਵਾਲੇ ਡੱਬੇ 'ਚੋਂ ਇੱਕ ਮਿਠਾਈ ਦਾ ਟੁਕੜਾ ਕੱਢ ਕੇ ਪਿੰਕੀ ਨੂੰ ਫੜਾ ਦਿੱਤਾ ਤੇ ਨਾਲ ਹੀ 2 ਪਟਾਕੇ ਦੇ ਕੇ ਬੋਲੀ, ਧਿਆਨ ਰੱਖੀਂ ਪਿੰਕੀ, ਸ਼ਾਮ ਨੂੰ ਜਦੋਂ ਪਾਪਾ ਦਫ਼ਤਰ ਤੋਂ ਵਾਪਸ ਆਉਣਗੇ ਉਸ ਵਕਤ ਆਪਾਂ ਪਟਾਕੇ ਚਲਾਵਾਂਗੇ। ਸਿਮਰਨ ਨੇ ਅੰਦਰ ਬੈਠੀ ਨੇ ਸਾਰਾ ਕੁਝ ਦੇਖ ਸੁਣ ਲਿਆ ਤਾਂ ਉਹ ਗੁੱਸੇ ਵਿੱਚ ਕਮਰੇ ਤੋਂ ਬਾਹਰ ਆਈ ਤੇ ਕਹਿਣ ਲੱਗੀ, ਦੀਦੀ, ਇਹ ਪਟਾਕੇ ਮੈਂ ਆਪਣੇ ਪੁੱਤ ਜੋਤ ਲਈ ਲਿਆਈ ਹਾਂ ਤੇ ਇਹ ਇੰਨੀ ਮਹਿੰਗੀ ਮਠਿਆਈ ਤੁਸੀਂ ਆਪਣੀ ਧੀ ਨੂੰ ਦੇਣ ਦੀ ਹਿੰਮਤ ਵੀ ਕਿਵੇਂ ਕੀਤੀ? ਰੌਲਾ ਸੁਣ ਕੇ ਸੁਰਜੀਤ ਕੌਰ ਵੀ ਕਮਰੇ ਤੋਂ ਬਾਹਰ ਆਈ ਤੇ ਬੋਲੀ, ਅਰਸ਼, ਤੇਰੀ ਔਕਾਤ ਨਹੀਂ ਕਿ ਤੂੰ ਇੰਨੀ ਮਹਿੰਗੀ ਮਿਠਾਈ ਨੂੰ ਹੱਥ ਵੀ ਲਾ ਸਕੇ। ਅਰਸ਼ ਆਪਣੀ ਬਹੁਤ ਬੇਇੱਜ਼ਤੀ ਮਹਿਸੂਸ ਕਰ ਰਹੀ ਸੀ। ਉਸਨੇ ਹੈਰਾਨੀ ਨਾਲ ਕਿਹਾ, ਮੰਮੀ ਜੀ, ਮੈਂ ਇਸ ਪਰਿਵਾਰ ਦਾ ਹਿੱਸਾ ਹਾਂ ਵੀ ਜਾਂ ਨਹੀਂ? ਮੇਰੇ ਸਿਰ ਵਿੱਚ ਇੰਨਾ ਦਰਦ ਹੋ ਰਿਹਾ ਹੈ। ਮੈਂ ਛੋਟੀ ਨੂੰ ਰੋਟੀ ਬਣਾਉਣ ਲਈ ਕਿਹਾ, ਪਰ ਉਸਨੇ ਇੱਕਦਮ ਮੇਰੇ ਮੂੰਹ 'ਤੇ ਹੀ ਜਵਾਬ ਦੇ ਦਿੱਤਾ। ਮੈਂ ਸਿਰ ਦਰਦ ਵਿੱਚ ਵੀ ਸਾਰੇ ਕੰਮ ਕਰ ਰਹੀ ਹਾਂ। ਮੈਂ ਆਪਣੀ ਧੀ ਨੂੰ ਥੋੜ੍ਹੀ ਜਿਹੀ ਮਿਠਾਈ ਤੇ ਪਟਾਕੇ ਕੀ ਦੇ ਦਿੱਤੇ, ਤੁਸੀਂ ਦੋਨੋਂ ਜਣੀਆਂ ਮੇਰੇ 'ਤੇ ਹੀ ਚੜ੍ਹ ਆਈਆਂ। ਆਖਿਰਕਾਰ ਇਸ ਘਰ ਵਿੱਚ ਮੇਰੀ ਕੀ ਔਕਾਤ ਹੈ? ਸਿਮਰਨ ਦੀ ਤਰ੍ਹਾਂ ਮੈਂ ਵੀ ਇਸ ਘਰ ਦੀ ਨੂੰਹ ਹਾਂ, ਇਸ ਕਰਕੇ ਮੇਰਾ ਵੀ ਹੱਕ ਬਣਦਾ ਹੈ, ਬਲਕਿ ਮੈਂ ਵੱਡੀ ਹਾਂ ਤਾਂ ਸਿਮਰਨ ਤੋਂ ਜ਼ਿਆਦਾ ਹੱਕ ਬਣਦਾ ਹੈ। ਸੁਰਜੀਤ ਕੌਰ ਗੁੱਸੇ ਵਿੱਚ ਕਹਿਣ ਲੱਗੀ, ਅਰਸ਼ ਜੌਬ ਕਰਨ ਵਾਲੀ ਨੂੰਹ ਹੈ, ਸਿਰਫ ਰੋਟੀਆਂ ਕਮਾਉਂਦੀ ਹੈ, ਪਕਾਉਂਦੀ ਨਹੀਂ। ਸਿਮਰਨ ਮਹੀਨੇ ਦੇ 30,000 ਕਮਾਉਂਦੀ ਹੈ, ਤੇਰੀ ਤਰ੍ਹਾਂ ਮੁਫਤ ਦਾ ਰਾਸ਼ਨ ਨਹੀਂ ਖਾਂਦੀ, ਤੇ ਤੂੰ ਆਪਣੀ ਧੀ ਨੂੰ ਇੰਨੀ ਮਹਿੰਗੀ ਮਿਠਾਈ ਤੇ ਪਟਾਕੇ ਦੇਣ ਦੀ ਹਿੰਮਤ ਕਿਵੇਂ ਕੀਤੀ? ਮੰਮੀ ਜੀ, ਇਹ ਬੱਚੀ ਹੈ, ਇੰਨੇ ਸਾਰੇ ਪਟਾਕੇ ਤੇ ਮਿਠਾਈਆਂ ਦੇਖ ਕੇ ਇਸ ਦਾ ਮਨ ਵੀ ਮਚਲ ਗਿਆ। ਮੈਂ ਥੋੜ੍ਹੇ ਜਿਹੇ ਪਟਾਕੇ ਤੇ ਮਿਠਾਈਆਂ ਦੇ ਵੀ ਦਿੱਤੀਆਂ ਤਾਂ ਇਸ ਨਾਲ ਕੀ ਫਰਕ ਪੈ ਗਿਆ? ਜੋਤ ਦੀ ਤਰ੍ਹਾਂ ਇਹ ਵੀ ਤਾਂ ਬੱਚਾ ਹੀ ਹੈ ਤੇ ਬੱਚੇ ਤਾਂ ਜ਼ਿੱਦ ਕਰਦੇ ਹੀ ਨੇ।
ਉਸਦੀ ਸੱਸ ਹੋਰ ਗੁੱਸੇ ਵਿੱਚ ਕਹਿਣ ਲੱਗੀ, ਇਹ ਸਾਰਾ ਸਮਾਨ ਜੋਤ ਦੇ ਲਈ ਹੈ, ਤੇਰੀ ਇਸ ਪਿੰਕੀ ਲਈ ਨਹੀਂ। ਇੰਨਾ ਕਹਿ ਕੇ ਉਹਨਾਂ ਨੇ ਪਿੰਕੀ ਦੇ ਹੱਥੋਂ ਸਾਰਾ ਸਮਾਨ ਖੋਹ ਲਿਆ। ਪਿੰਕੀ ਫੁੱਟ-ਫੁੱਟ ਕੇ ਰੋਣ ਲੱਗੀ। ਅਰਸ਼ ਤੋਂ ਇਹ ਸਭ ਦੇਖਿਆ ਨਹੀਂ ਸੀ ਜਾ ਰਿਹਾ। ਸਿਮਰਨ ਤਿਰਛੀਆਂ ਨਜ਼ਰਾਂ ਨਾਲ ਦੇਖਦੇ ਹੋਏ ਮੁਸਕਰਾ ਰਹੀ ਸੀ, ਮੰਨੋ ਕਹਿ ਰਹੀ ਹੋਵੇ, ਦੇਖਿਆ ਘਰ ਵਿੱਚ ਮੇਰਾ ਤੇ ਮੇਰੇ ਪੁੱਤ ਦਾ ਦਰਜਾ ਕਿੰਨਾ ਉੱਚਾ ਹੈ। ਅਰਸ਼ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਧੀ ਦਾ ਰੋਣਾ ਦੇਖ ਕੇ ਉਸਨੂੰ ਲੱਗਣ ਲੱਗਿਆ ਕਿ ਜਿਸ ਤਰ੍ਹਾਂ ਮੈਨੂੰ ਇਸ ਘਰ ਵਿੱਚ ਹਮੇਸ਼ਾ ਨੀਚਾ ਦਿਖਾਇਆ ਜਾਂਦਾ ਹੈ, ਹੁਣ ਮੇਰੀ ਧੀ ਦੇ ਨਾਲ ਵੀ ਉਹੀ ਹੋਵੇਗਾ। ਉਹ ਤੜਫ ਉੱਠੀ ਤੇ ਸੋਚਣ ਲੱਗੀ ਕਿ ਮੇਰੇ ਨਾਲ ਤਾਂ ਭੇਦਭਾਵ ਹੋ ਹੀ ਰਿਹਾ ਹੈ, ਮੈਨੂੰ ਤਾਂ ਇਸ ਘਰ ਵਿੱਚ ਨੌਕਰਾਣੀਆਂ ਦੀ ਤਰ੍ਹਾਂ ਸਮਝਿਆ ਜਾ ਰਿਹਾ ਹੈ, ਕੀ ਮੇਰੀ ਧੀ ਦਾ ਵੀ ਇਹੀ ਭਵਿੱਖ ਹੈ? ਉਸ ਦਾ ਦਿਲ ਕੰਬ ਉੱਠਿਆ। ਦਰਵਾਜ਼ੇ 'ਤੇ ਖੜ੍ਹੇ ਅਰਸ਼ ਦੇ ਪਤੀ ਗੁਰਜੰਟ ਨੇ ਸਾਰਾ ਕੁਝ ਸੁਣ ਲਿਆ। ਪਿੰਕੀ ਨੂੰ ਆਵਾਜ਼ ਲਗਾਉਂਦੇ ਹੋਏ ਕਿਹਾ, ਕੀ ਹੋਇਆ ਪੁੱਤ, ਤੂੰ ਰੋ ਕਿਉਂ ਰਹੀ ਐ? ਇੱਧਰ ਆ ਮੇਰੇ ਕੋਲ, ਪਾਪਾ ਤੇਰੇ ਲਈ ਮਿਠਾਈਆਂ ਤੇ ਪਟਾਕੇ ਲਿਆਏ ਨੇ। ਇਹ ਸੁਣਦੇ ਹੀ ਪਿੰਕੀ ਦੌੜ ਕੇ ਆਪਣੇ ਪਾਪਾ ਦੀ ਗੋਦੀ ਵਿੱਚ ਚੜ੍ਹ ਗਈ। ਗੁਰਜੰਟ ਦੀਆਂ ਅੱਖਾਂ ਵਿੱਚ ਥੋੜ੍ਹੀ ਜਿਹੀ ਨਮੀ ਸੀ। ਸੋਚਣ ਲੱਗਿਆ, ਕੀ ਫਾਇਦਾ ਅਜਿਹੇ ਸੰਯੁਕਤ ਪਰਿਵਾਰ ਦਾ, ਜੋ ਮੇਰੀ ਧੀ ਤਿਉਹਾਰ ਵਾਲੇ ਦਿਨ ਵੀ ਰੋ ਰਹੀ ਹੈ। ਅਰਸ਼ ਨੇ ਉਮੀਦ ਭਰੀਆਂ ਨਜ਼ਰਾਂ ਨਾਲ ਗੁਰਜੰਟ ਵੱਲ ਦੇਖਿਆ ਤੇ ਚੁੱਪਚਾਪ ਸਿਰ ਝੁਕਾ ਕੇ ਰਸੋਈ ਵਿੱਚ ਚਲੀ ਗਈ। ਰਸੋਈ ਵਿੱਚ ਪਹੁੰਚ ਕੇ ਜੂਠੇ ਭਾਂਡਿਆਂ ਦਾ ਢੇਰ ਦੇਖ ਉਹਨਾਂ ਨੂੰ ਮਾਂਜਣਾ ਸ਼ੁਰੂ ਕਰ ਦਿੱਤਾ। ਗੁਰਜੰਟ ਰਸੋਈ ਵਿੱਚ ਆਇਆ ਤਾਂ ਉਹ ਉਸ ਤੋਂ ਨਜ਼ਰਾਂ ਚੁਰਾਉਣ ਲੱਗੀ, ਕਿਉਂਕਿ ਉਸ ਦੀਆਂ ਅੱਖਾਂ ਵਿੱਚ ਹਜੇ ਵੀ ਹੰਝੂ ਸੀ। ਗੁਰਜੰਟ ਉਸਦੇ ਸਾਹਮਣੇ ਆਇਆ ਤੇ ਉਸਦੇ ਮੂੰਹ ਨੂੰ ਆਪਣੇ ਵੱਲ ਘੁਮਾਉਂਦੇ ਹੋਏ ਬੋਲਿਆ, ਮਾਫ਼ ਕਰੀਂ ਅਰਸ਼, ਮੇਰੀ ਵਜ੍ਹਾ ਨਾਲ ਤੈਨੂੰ ਇੰਨਾ ਕੁਝ ਸੁਣਨਾ ਪੈ ਰਿਹਾ ਹੈ। ਮੇਰੀ ਕਮਾਈ ਜ਼ਿਆਦਾ ਨਹੀਂ, ਇਸ ਲਈ ਘਰ ਵਾਲੇ ਮੇਰੀ ਪਤਨੀ ਨੂੰ ਵੀ ਜ਼ਿਆਦਾ ਇੱਜ਼ਤ ਨਹੀਂ ਦਿੰਦੇ ਤੇ ਹੁਣ ਇਹ ਸਭ ਮੇਰੀ ਧੀ ਨਾਲ ਵੀ ਕਰਨਾ ਸ਼ੁਰੂ ਹੋ ਗਏ ਨੇ। ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆਉਣ ਲੱਗੇ। ਅਰਸ਼ ਤੜਪ ਉੱਠੀ, ਕਹਿਣ ਲੱਗੀ, ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ। ਤੁਸੀਂ ਜੋ ਵੀ ਕਮਾਉਂਦੇ ਹੋ, ਜਿੰਨਾ ਵੀ ਕਮਾਉਂਦੇ ਹੋ, ਸਾਡੇ ਲਈ ਬਹੁਤ ਹੈ। ਉਸ ਵਕਤ ਗੁਰਜੰਟ ਨੇ ਕਿਹਾ ਕਿ ਸ਼ਾਇਦ ਮੈਨੂੰ ਪਹਿਲਾਂ ਹੀ ਕੋਈ ਕਠੋਰ ਕਦਮ ਚੱਕ ਲੈਣਾ ਚਾਹੀਦਾ ਸੀ। ਮੈਂ ਛੇਤੀ ਹੀ ਮੰਮੀ ਨਾਲ ਗੱਲ ਕਰੂੰਗਾ। ਉਸ ਦਿਨ ਦੀਵਾਲੀ ਸੀ ਤਾਂ ਗੁਰਜੰਟ ਨੇ ਕਿਸੇ ਨੂੰ ਕੁਝ ਨਾ ਕਿਹਾ, ਪਰ ਪੂਰਾ ਟਾਈਮ ਉਸਦਾ ਮਨ ਉਦਾਸ ਰਿਹਾ। ਪੂਜਾ ਵਿੱਚ ਵੀ ਹਰ ਸਾਲ ਦੀ ਤਰ੍ਹਾਂ ਮੰਮੀ ਨੇ ਛੋਟੇ ਨੂੰਹ ਪੁੱਤ ਨੂੰ ਹੀ ਅੱਗੇ ਕਰ ਦਿੱਤਾ। ਗੁਰਜੰਟ ਤੇ ਅਰਸ਼ ਬੇਮਨ ਨਾਲ ਪੂਜਾ ਵਿੱਚ ਸ਼ਾਮਲ ਹੋਏ। ਗੁਰਜੰਟ ਨੇ ਮਨ ਹੀ ਮਨ ਠਾਣ ਲਿਆ ਕਿ ਅਗਲੇ ਸਾਲ ਉਹ ਆਪਣੀ ਅੱਡ ਗ੍ਰਹਿਸਤੀ ਵਿੱਚ ਦੀਵਾਲੀ ਦੀ ਪੂਜਾ ਕਰੇਗਾ। ਦੀਵਾਲੀ ਤੋਂ ਬਾਅਦ ਅਗਲੇ ਦਿਨ ਸਵੇਰੇ-ਸਵੇਰੇ ਉਹ ਆਪਣੀ ਮਾਂ ਸੁਰਜੀਤ ਕੌਰ ਦੇ ਕਮਰੇ ਵਿੱਚ ਗਿਆ ਤੇ ਕਹਿਣ ਲੱਗਾ, ਮੰਮੀ, ਹੁਣ ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣੀ ਗ੍ਰਹਿਸਤੀ ਅੱਡ ਕਰ ਲੈਣੀ ਚਾਹੀਦੀ ਹੈ।
ਇਹ ਸੁਣ ਕੇ ਸੁਰਜੀਤ ਕੌਰ ਕੜਕ ਆਵਾਜ਼ ਵਿੱਚ ਬੋਲੀ, ਤੂੰ ਕੱਲਾ ਆਪਣੀ ਧੀ ਤੇ ਪਤਨੀ ਦਾ ਢਿੱਡ ਭਰ ਲਵੇਂਗਾ? ਅੱਜ ਤੱਕ ਤਾਂ ਸਾਰਾ ਖਰਚਾ ਤੇਰਾ ਛੋਟਾ ਭਾਈ ਕਰ ਰਿਹਾ ਹੈ। ਗੁਰਜੰਟ ਨੇ ਸਿਰ ਝੁਕਾ ਕੇ ਬੋਲਿਆ, ਮੰਮੀ, ਮੈਂ ਬਹੁਤ ਤਾਨੇ ਵੀ ਸੁਣੇ ਨੇ ਤੇ ਮੇਰੀ ਘਰਵਾਲੀ ਵੀ ਘਰ ਵਿੱਚ ਨੌਕਰਾਣੀਆਂ ਦੀ ਹੈਸੀਅਤ ਨਾਲ ਜੀ ਰਹੀ ਹੈ, ਪਰ ਪਰਿਵਾਰ ਐਵੇਂ ਨਹੀਂ ਚੱਲਦਾ। ਮੰਨਿਆ ਮੈਂ ਘੱਟ ਕਮਾਉਣਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਇਸ ਘਰ ਵਿੱਚ ਮੇਰੀ ਤੇ ਮੇਰੀ ਪਤਨੀ ਦੀ ਇੱਜ਼ਤ ਘੱਟ ਹੋਊ। ਮੇਰੀ ਪਤਨੀ ਤੋਂ ਨੌਕਰਾਣੀਆਂ ਦੀ ਤਰ੍ਹਾਂ ਘਰ ਦਾ ਹਰ ਕੰਮ ਕਰਵਾਇਆ ਜਾਂਦਾ ਹੈ। ਸੁਰਜੀਤ ਕੌਰ ਗੁੱਸੇ ਵਿੱਚ ਬੋਲੀ, ਤੁਸੀਂ ਘਰ ਵਿੱਚ ਜ਼ਿਆਦਾ ਖਰਚ ਨਹੀਂ ਦਿੰਦੇ ਤਾਂ ਕੰਮ ਤਾਂ ਕਰਨਾ ਹੀ ਪਊਗਾ। ਅਰਸ਼ ਚੁੱਪ ਨਹੀਂ ਰਹਿ ਸਕੀ, ਬੋਲ ਪਈ, ਮੰਮੀ ਜੀ, ਮੰਨਿਆ ਅਸੀਂ ਘਰ ਵਿੱਚ ਜ਼ਿਆਦਾ ਖਰਚ ਨਹੀਂ ਦਿੰਦੇ, ਪਰ ਮੇਰੇ ਪਤੀ ਸਾਡੇ ਤਿੰਨਾਂ ਦੇ ਲਈ ਬਹੁਤ ਕਮਾ ਸਕਦੇ ਨੇ। ਮੈਂ ਘਰ ਵਿੱਚ ਜੋ ਸਾਰੇ ਕੰਮ ਕਰਦੀ ਹਾਂ, ਸਾਰਿਆਂ ਲਈ ਖਾਣਾ ਬਣਾਉਂਦੀ ਹਾਂ, ਸਿਮਰਨ ਦੇ ਬੱਚਿਆਂ ਨੂੰ ਪੜ੍ਹਾਉਂਦੀ ਹਾਂ, ਉਸ ਤੋਂ ਬਾਅਦ ਉਸਦੇ ਬੱਚਿਆਂ ਨੂੰ ਸੰਭਾਲਦੀ ਹਾਂ। ਸਭ ਦਾ ਖਰਚ ਮਿਲਾ ਕੇ ਦੇਖ ਲਓ ਕਿ ਮੈਂ ਤੁਹਾਡੇ ਕਿੰਨੇ ਪੈਸੇ ਬਚਾਉਂਦੀ ਹਾਂ। ਉਸਦੀ ਸੱਸ ਗੁੱਸੇ ਵਿੱਚ ਕਹਿਣ ਲੱਗੀ, ਤੇਰੇ ਬਦਲੇ ਮੈਂ ਇੱਕ ਨੌਕਰਾਣੀ ਰੱਖ ਲਵਾਂਗੀ ਤਾਂ ਸਾਰਾ ਕੰਮ ਆਰਾਮ ਨਾਲ ਹੋ ਜਾਊ। ਤੂੰ ਖੁਦ ਨੂੰ ਸਮਝਦੀ ਕੀ ਐ ਕਿ ਤੇਰੇ ਬਿਨਾਂ ਇਸ ਘਰ ਦੇ ਕੰਮ ਨਹੀਂ ਹੋਣਗੇ? ਉਸੇ ਵਕਤ ਗੁਰਜੰਟ ਨੇ ਕਿਹਾ, ਮੰਮੀ, ਗੱਲ ਨੂੰ ਜ਼ਿਆਦਾ ਵਧਾਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਬਸ ਬਟਵਾਰਾ ਕਰ ਦਿਓ, ਸਾਡੀ ਗ੍ਰਸਤੀ ਅੱਡ ਕਰ ਦਿਓ, ਅਸੀਂ ਦੇਖ ਲਵਾਂਗੇ ਕਿ ਅਸੀਂ ਘਰ ਕਿਵੇਂ ਚਲਾਉਣਾ ਹੈ। ਮਾਂ ਨੇ ਵਿਅੰਗ ਨਾਲ ਕਿਹਾ, ਐਨਾ ਵੱਡਾ ਕਦਮ ਚੱਕ ਰਿਹਾ, ਕੱਲ੍ਹ ਨੂੰ ਪਛਤਾਏਂਗਾ। ਗੁਰਜੰਟ ਬੋਲਿਆ, ਉਹ ਮੈਂ ਦੇਖ ਲਵਾਂਗਾ ਕਿ ਮੈਂ ਕੀ ਕਰਨਾ ਹੈ। ਸੁਰਜੀਤ ਕੌਰ ਕਹਿਣ ਲੱਗੀ, ਠੀਕ ਹੈ, ਤੁਸੀਂ ਆਪਣਾ ਅੱਡ ਬਣਾਓ ਤੇ ਖਾਓ, ਮੈਂ ਕੀ ਕਰਨਾ ਹੈ? ਘਰ ਦੇ ਵਿੱਚ ਦੀਵਾਰ ਖੜ੍ਹੀ ਕਰ ਲਓ ਤੁਸੀਂ, ਮੈਂ ਤਾਂ ਛੋਟੇ ਦੇ ਨਾਲ ਹੀ ਰਹੂੰਗੀ। ਤੁਸੀਂ ਆਪਣੀ ਗ੍ਰਸਤੀ ਅੱਡ ਕਰਨੀ ਹੈ ਤਾਂ ਆਪਣਾ ਚੁੱਲ੍ਹਾ, ਰਾਸ਼ਨ ਦਾ ਸਮਾਨ, ਬਰਤਨ ਵਗੈਰਾ ਅੱਡ ਤੋਂ ਖਰੀਦ ਲਓ। ਅਰਸ਼ ਨੇ ਕਿਹਾ, ਵਿਆਹ ਦੇ ਸਮੇਂ ਮੇਰੇ ਪਾਪਾ ਨੇ ਦਹੇਜ ਵਿੱਚ ਜੋ ਬਰਤਨ ਤੇ ਬਿਸਤਰੇ ਦਿੱਤੇ ਸੀ, ਉਹ ਮੈਂ ਅੱਡ ਕਰ ਲੈਂਦੀ ਹਾਂ। ਸੁਰਜੀਤ ਕੌਰ ਗੁੱਸੇ ਵਿੱਚ ਬੋਲੀ, ਜੋ ਕਰਨਾ ਕਰੋ, ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਤੁਸੀਂ ਬਰਤਨ ਲੈ ਜਾਓਗੇ ਤਾਂ ਮੇਰੀ ਨੂੰਹ ਨਵੇਂ ਬਰਤਨ ਹੋਰ ਖਰੀਦ ਲਿਆਊ। ਸਿਮਰਨ ਹੱਸਦੇ ਹੋਏ ਬੋਲੀ, ਮੰਮੀ ਜੀ, ਪੁਰਾਣੇ ਭਾਂਡੇ ਇਹਨਾਂ ਨੂੰ ਲੈ ਜਾਣ ਦਿਓ, ਮੈਂ ਤੁਹਾਡੇ ਲਈ ਨਵੇਂ ਬਰਤਨ ਲੈ ਆਉਂਗੀ। ਜਦ ਸਿਮਰਨ ਨੇ ਸੁਰਜੀਤ ਕੌਰ ਨੂੰ ਇਹ ਕਿਹਾ ਕਿ ਮੈਂ ਤੁਹਾਡੇ ਲਈ ਨਵੇਂ ਬਰਤਨ ਲੈ ਆਉਂਗੀ, ਸੁਰਜੀਤ ਕੌਰ ਨੂੰ ਥੋੜ੍ਹਾ ਜਿਹਾ ਅਜੀਬ ਲੱਗਿਆ, ਪਰ ਅਸਲੀਅਤ ਤਾਂ ਅਗਲੇ ਦਿਨ ਪਤਾ ਲੱਗੀ। ਅਗਲੇ ਦਿਨ ਅਰਸ਼ ਨੇ ਆਪਣੀ ਰੋਟੀ ਅੱਡ ਬਣਾਈ ਤਾਂ ਸਵੇਰੇ ਸਿਮਰਨ ਉੱਠਦੇ ਹੀ ਕਹਿਣ ਲੱਗੀ, ਮੰਮੀ ਜੀ, ਮੈਨੂੰ ਦਫ਼ਤਰ ਜਾਣ ਲਈ ਦੇਰ ਹੋ ਰਹੀ ਹੈ, ਖਾਣਾ ਛੇਤੀ ਬਣਾ ਦਿਓ। ਸੁਰਜੀਤ ਕੌਰ ਹੈਰਾਨੀ ਨਾਲ ਬੋਲੀ, ਮੈਂ ਕਿਵੇਂ ਖਾਣਾ ਬਣਾਉਂਗੀ? ਖਾਣਾ ਤਾਂ ਤੂੰ ਬਣਾਉਣਾ ਹੈ।
ਮੰਮੀ ਜੀ, ਮੈਂ ਦਫ਼ਤਰ ਜਾ ਰਹੀ ਹਾਂ, ਹੁਣ ਮੇਰੇ ਕੋਲ ਇੰਨੀ ਫੁਰਸਤ ਨਹੀਂ, ਛੇਤੀ ਨਾਲ ਨਾਸ਼ਤਾ ਬਣਾ ਦਿਓ। ਇੰਨਾ ਕਹਿ ਕੇ ਉਹ ਤਿਆਰ ਹੋਣ ਚਲੀ ਗਈ। ਹੁਣ ਉਹ ਜੌਬ ਵਾਲੀ ਨੂੰਹ ਸੀ, 30,000 ਮਹੀਨਾ ਕਮਾਉਂਦੀ ਸੀ, ਤਾਂ ਸੁਰਜੀਤ ਕੌਰ ਉਸਨੂੰ ਜਵਾਬ ਨਾ ਦੇ ਸਕੀ। ਰਹਿਣਾ ਤਾਂ ਉਸਨੂੰ ਇਸੇ ਨੂੰਹ ਦੇ ਨਾਲ ਸੀ, ਇਸ ਲਈ ਉਹ ਉਸਦੀ ਗੱਲ ਮੰਨਣ ਦੇ ਲਈ ਮਜਬੂਰ ਹੋ ਗਈ। ਇੱਧਰ ਅਰਸ਼ ਆਪਣੀ ਰਸੋਈ ਵਿੱਚ ਆਲੂ ਦੇ ਪਰੌਂਠੇ ਬਣਾ ਰਹੀ ਸੀ, ਜਿਸ ਦੀ ਖੁਸ਼ਬੂ ਨਾਲ ਉਹਨਾਂ ਦਾ ਵੀ ਆਲੂ ਦੇ ਪਰੌਂਠੇ ਖਾਣ ਦਾ ਮਨ ਕਰਨ ਲੱਗਿਆ। ਪਰ ਹੁਣ ਤਾਂ ਰੋਟੀ ਆਪ ਹੀ ਪਕਾਉਣੀ ਸੀ, ਤਾਂ ਛੇਤੀ ਨਾਲ ਪੋਹਾ ਬਣਾ ਦਿੱਤਾ। ਪੋਹੇ ਨੂੰ ਦੇਖਦੇ ਹੀ ਸਿਮਰਨ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਕੁਝ ਪਰੌਂਠੇ ਵਗੈਰਾ ਬਣਾ ਲੈਂਦੇ ਤੁਸੀਂ ਵੀ, ਇਹ ਕੀ ਪੋਹਾ ਬਣਾ ਕੇ ਰੱਖ ਦਿੱਤਾ। ਖੈਰ ਪਹਿਲਾ ਦਿਨ ਹੈ ਤਾਂ ਕੋਈ ਗੱਲ ਨਹੀਂ, ਪਰ ਕੱਲ੍ਹ ਤੋਂ ਵਧੀਆ ਨਾਸ਼ਤਾ ਬਣਾ ਕੇ ਖਿਲਾਇਓ ਮੈਨੂੰ। ਸੁਰਜੀਤ ਕੌਰ ਨੂੰ ਬਹੁਤ ਗੁੱਸਾ ਆਇਆ, ਪਰ ਕਮਾਊ ਬਹੂ ਸੀ ਤਾਂ ਉਹ ਕੁਝ ਨਹੀਂ ਬੋਲੀ। ਉਂਝ ਵੀ ਸਿਮਰਨ ਨੂੰ ਉਹਨਾਂ ਨੇ ਹੀ ਸਿਰ ਚੜ੍ਹਾ ਕੇ ਰੱਖਿਆ ਸੀ। ਖੈਰ ਸ਼ਾਮ ਤੱਕ ਤਾਂ ਕੰਮ ਕਰਦੇ ਕਰਦੇ ਸੁਰਜੀਤ ਕੌਰ ਦੀ ਹਾਲਤ ਖਰਾਬ ਹੋ ਗਈ ਤੇ ਸ਼ਾਮ ਨੂੰ ਜਦੋਂ ਸਿਮਰਨ ਦਫ਼ਤਰ ਤੋਂ ਆਈ ਤਾਂ ਸੁਰਜੀਤ ਕੌਰ ਨੇ ਕਿਹਾ, ਸਿਮਰਨ, ਇੱਕ ਕੰਮ ਵਾਲੀ ਬਾਈ ਲਗਵਾ ਦੇ, ਇੱਕ ਕੁੱਕ, ਮੇਰੇ ਤੋਂ ਇੰਨਾ ਸਾਰਾ ਕੰਮ ਨਹੀਂ ਹੁੰਦਾ। ਜੋਤ ਨੂੰ ਕੌਣ ਸੰਭਾਲੂਗਾ? ਸਕੂਲ ਤੋਂ ਬਾਅਦ ਉਸਨੂੰ ਵੀ ਕਿਤੇ ਟਿਊਸ਼ਨ ਪੜ੍ਹਨ ਲਈ ਭੇਜ ਦੇ, ਤਾਂ ਜੋ ਮੈਨੂੰ ਥੋੜ੍ਹਾ ਜਿਹਾ ਆਰਾਮ ਮਿਲੇ। ਤੂੰ ਅਰਸ਼ ਨੂੰ ਦਿਖਾ ਦੇ ਕਿ ਤੂੰ ਜੌਬ ਕਰਨ ਵਾਲੀ ਬਹੂ ਹੈ, ਤਾਂ ਉਸਦੇ ਬਿਨਾਂ ਅਸੀਂ ਸਾਰਾ ਕੁਝ ਆਰਾਮ ਨਾਲ ਮੈਨੇਜ ਕਰ ਸਕਦੇ ਹਾਂ। ਸਿਮਰਨ ਹਿਸਾਬ ਕਿਤਾਬ ਲਗਾਉਣ ਬੈਠ ਗਈ। ਥੋੜ੍ਹੀ ਦੇਰ ਹਿਸਾਬ ਕਿਤਾਬ ਕਰਨ ਤੋਂ ਬਾਅਦ ਕਹਿਣ ਲੱਗੀ, ਮੰਮੀ ਜੀ, ਜੇ ਮੈਂ ਕੰਮ ਵਾਲੀ ਬਾਈ, ਕੁੱਕ ਤੇ ਟਿਊਸ਼ਨ ਟੀਚਰ ਲਗਵਾਉਂਦੀ ਹਾਂ ਤਾਂ ਘੱਟੋ ਘੱਟ 19-20 ਹਜ਼ਾਰ ਲੱਗ ਜਾਣਗੇ, ਤਾਂ ਮੇਰੇ ਕੋਲ ਕੀ ਬਚੂ? 10,000 ਤਾਂ ਕੱਪੜਿਆਂ ਲੀੜਾ ਤੇ ਆਉਣ ਜਾਣ ਦੇ ਕਿਰਾਏ ਵਿੱਚ ਹੀ ਨਿਕਲ ਜਾਣਗੇ। ਐਵੇਂ ਤਾਂ ਕੰਮ ਨਹੀਂ ਚੱਲਣਾ। ਹੁਣ ਘਰ ਗ੍ਰਸਤੀ ਸਾਨੂੰ ਦੋਨਾਂ ਨੂੰ ਮਿਲ ਕੇ ਹੀ ਸੰਭਾਲਣੀ ਪਊ। ਮੇਰੇ ਕੋਲ ਇੰਨੇ ਫਾਲਤੂ ਪੈਸੇ ਨਹੀਂ ਜੋ ਮੈਂ ਕੰਮ ਵਾਲੀ ਤੇ ਕੁੱਕ ਨੂੰ ਦਿੰਦੀ ਫਿਰਾਂ। ਸੁਰਜੀਤ ਕੌਰ ਕਹਿਣ ਲੱਗੀ, ਤਾਂ ਮੇਰੀਆਂ ਬੁੱਢੀਆਂ ਹੱਡੀਆਂ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਸਾਰਾ ਕੰਮ ਕਰਾਂ, ਥੋੜ੍ਹੀ ਬਹੁਤੀ ਮਦਦ ਤੈਨੂੰ ਵੀ ਕਰਨੀ ਪਊ। ਇਸ 'ਤੇ ਸਿਮਰਨ ਨੇ ਹੱਥ ਖੜ੍ਹੇ ਕਰ ਦਿੱਤੇ। ਕਹਿਣ ਲੱਗੀ, ਮੰਮੀ ਜੀ, ਕੱਲ੍ਹ ਤੱਕ ਤਾਂ ਤੁਸੀਂ ਆਪ ਹੀ ਕਹਿ ਰਹੇ ਸੀ ਕਿ ਮੈਂ ਰੋਟੀ ਕਮਾਉਣ ਵਾਲੀ ਬਹੂ ਹਾਂ, ਪਕਾਉਣ ਵਾਲੀ ਨਹੀਂ, ਤਾਂ ਅੱਜ ਤੁਸੀਂ ਇਹ ਉਮੀਦ ਕਿਵੇਂ ਕਰ ਰਹੇ ਹੋ ਕਿ ਮੈਂ ਕਮਾਉਣ ਦੇ ਨਾਲ ਨਾਲ ਰੋਟੀਆਂ ਵੀ ਪਕਾਵਾਂ? ਮੇਰੇ ਤੋਂ ਇੰਨਾ ਸਾਰਾ ਕੰਮ ਨਹੀਂ ਹੁੰਦਾ ਤੇ ਨਾ ਹੀ ਮੈਂ ਜੌਬ ਛੱਡ ਕੇ ਘਰ ਬੈਠ ਕੇ ਤੁਹਾਡੇ ਲਈ ਰੋਟੀਆਂ ਪਕਾ ਸਕਦੀ ਹਾਂ। ਇਸ ਲਈ ਤੁਹਾਨੂੰ ਹੀ ਸਭ ਕੁਝ ਮੈਨੇਜ ਕਰਨਾ ਪਵੇਗਾ। ਕਿਸਨੇ ਕਿਹਾ ਸੀ ਬਟਵਾਰਾ ਕਰਨ ਦੇ ਲਈ? ਦੀਦੀ ਨੂੰ ਪਿਆਰ ਨਾਲ ਪਲੋਸ ਕੇ ਘਰ ਵਿੱਚ ਰੱਖਣਾ ਚਾਹੀਦਾ ਸੀ, ਪਰ ਤੁਸੀਂ ਤਾਂ ਉਹਨਾਂ ਨੂੰ ਚਾਰ ਤਾਨੇ ਅਜਿਹੇ ਮਾਰੇ ਕਿ ਉਹਨਾਂ ਨੇ ਆਪਣੀ ਰੋਟੀ ਪਾਣੀ ਹੀ ਅੱਡ ਕਰ ਲਿਆ। ਸਾਰਾ ਦੋਸ਼ ਸੱਸ ਉੱਪਰ ਪਾ ਕੇ ਸਿਮਰਨ ਆਰਾਮ ਦੇ ਨਾਲ ਏਸੀ ਦੀ ਹਵਾ ਵਿੱਚ ਜਾ ਕੇ ਲੇਟ ਗਈ। ਸੁਰਜੀਤ ਕੌਰ ਆਪਣਾ ਸਿਰ ਫੜ ਕੇ ਬੈਠ ਗਈ ਸੀ ਕਿ ਇਹ ਕੀ ਹੋ ਗਿਆ।
ਖੈਰ, ਹਜੇ ਤਾਂ ਸ਼ੁਰੂਆਤ ਸੀ, ਤਾਂ ਉਹ ਅਰਸ਼ ਦੇ ਸਾਹਮਣੇ ਆਪਣੀ ਪਰੇਸ਼ਾਨੀ ਦਿਖਾ ਕੇ ਝੁਕਣਾ ਵੀ ਨਹੀਂ ਸੀ ਚਾਹੁੰਦੀ। ਇਸ ਲਈ ਖੁਦ ਹੀ ਕਮਰ ਕੱਸ ਕੇ ਸਾਰਾ ਕੰਮ ਕਰਨ ਵਿੱਚ ਜੁਟ ਗਈ। ਇੱਕ ਮਹੀਨੇ ਦੇ ਅੰਦਰ ਹੀ ਉਸਦੀ ਹਾਲਤ ਖਰਾਬ ਹੋ ਗਈ। ਇੱਕ ਦਿਨ ਅਰਸ਼ ਦੇ ਕੋਲ ਆਈ ਤੇ ਕਹਿਣ ਲੱਗੀ, ਅਰਸ਼, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਗਲਤੀ ਹੋ ਗਈ। ਮੇਰੇ ਤੋਂ ਹੁਣ ਇਹ ਗ੍ਰਸਤੀ ਨਹੀਂ ਸੰਭਾਲੀ ਜਾਂਦੀ। ਤੂੰ ਫਿਰ ਆ ਕੇ ਘਰ-ਬਾਰ ਸੰਭਾਲ ਲੈ। ਪਰ ਹੁਣ ਅਰਸ਼ ਇਹਨਾਂ ਚਿਪੜੀਆਂ ਚੁਪੜੀਆਂ ਗੱਲਾਂ ਵਿੱਚ ਆਉਣ ਵਾਲੀ ਨਹੀਂ ਸੀ। ਦ੍ਰਿੜ ਸ਼ਬਦਾਂ ਵਿੱਚ ਬੋਲੀ, ਮੰਮੀ ਜੀ, ਜਦ ਮੈਂ ਸਭ ਦੇ ਲਈ ਸਾਰਾ ਕੰਮ ਕਰਦੀ ਸੀ ਤਾਂ ਤੁਸੀਂ ਮੈਨੂੰ ਬਸ ਇੱਕ ਨੌਕਰਾਣੀ ਸਮਝਿਆ, ਤਾਂ ਤੁਹਾਡੀ ਇਹ ਮੁਫਤ ਦੀ ਨੌਕਰਾਣੀ ਹੁਣ ਤੁਹਾਡੇ ਕੋਲ ਵਾਪਸ ਘਰ ਦਾ ਕੰਮ ਕਰਨ ਲਈ ਨਹੀਂ ਆਊਗੀ। ਭਾਵੇਂ ਮੇਰੇ ਪਤੀ ਦੀ ਕਮਾਈ ਘੱਟ ਹੈ, ਪਰ ਮੈਂ ਸੂਝ-ਬੂਝ ਦੇ ਨਾਲ ਆਪਣੀ ਗ੍ਰਸਤੀ ਚਲਾ ਰਹੀ ਹਾਂ ਤੇ ਬਹੁਤ ਖੁਸ਼ ਵੀ ਹਾਂ। ਤੁਸੀਂ ਆਪਣੀ ਜੌਬ ਵਾਲੀ ਨੂੰਹ ਦੇ ਨਾਲ ਮਿਲ ਕੇ ਆਰਾਮ ਨਾਲ ਰਹੋ, ਮੈਨੂੰ ਕੁਝ ਨਾ ਕਹੋ। ਹੁਣ ਸੁਰਜੀਤ ਕੌਰ ਬੜਾ ਪਰੇਸ਼ਾਨ ਹੋ ਗਈ। ਉਹਨਾਂ ਨੇ ਆਪਣੇ ਛੋਟੇ ਮੁੰਡੇ ਨਾਲ ਗੱਲ ਕੀਤੀ ਤਾਂ ਛੋਟੇ ਮੁੰਡੇ ਨੂੰ ਮਾਂ 'ਤੇ ਤਰਸ ਆਇਆ। ਉਸਨੇ ਇੱਕ ਕੰਮ ਵਾਲੀ ਬਾਈ ਲਗਵਾ ਦਿੱਤੀ, ਪਰ ਫਿਰ ਵੀ ਸੁਰਜੀਤ ਕੌਰ ਨੂੰ ਜ਼ਿਆਦਾਤਰ ਕੰਮ ਆਪ ਹੀ ਕਰਨਾ ਪੈਂਦਾ ਸੀ। ਸਿਮਰਨ ਤਾਂ ਉਹਨਾਂ ਦੀ ਤਬੀਅਤ ਖਰਾਬ ਹੋਣ 'ਤੇ ਵੀ ਘਰ ਦਾ ਕੋਈ ਕੰਮ ਨਹੀਂ ਸੀ ਕਰਦੀ। ਸੁਰਜੀਤ ਕੌਰ ਹੁਣ ਆਪਣੀਆਂ ਗਲਤੀਆਂ 'ਤੇ ਪਛਤਾ ਰਹੀ ਸੀ। ਸੋਚਦੀ, ਕਾਸ਼ ਮੈਂ ਟਾਈਮ ਰਹਿੰਦੇ ਅਰਸ਼ ਦੀ ਕਦਰ ਕੀਤੀ ਹੁੰਦੀ ਤਾਂ ਅੱਜ ਮੈਨੂੰ ਇਹ ਦਿਨ ਨਾ ਦੇਖਣਾ ਪੈਂਦਾ। ਇੱਧਰ ਸਿਮਰਨ ਨੂੰ ਸ਼ੁਰੂਆਤ ਵਿੱਚ ਤਾਂ ਸਮਝ ਨਹੀਂ ਆਇਆ, ਪਰ ਜਦ ਉਸਦੇ ਮੁੰਡੇ ਦੇ ਰਿਪੋਰਟ ਕਾਰਡ ਖਰਾਬ ਹੋਣ ਲੱਗੇ, ਸਕੂਲ ਤੋਂ ਸ਼ਿਕਾਇਤਾਂ ਆਉਣ ਲੱਗੀਆਂ, ਤਾਂ ਉਸਨੂੰ ਸਮਝ ਆਇਆ ਕਿ ਅਰਸ਼ ਉਸਦੇ ਪੁੱਤ ਜੋਤ ਨੂੰ ਕਿੰਨੇ ਚੰਗੇ ਸੰਸਕਾਰ ਦੇ ਰਹੀ ਸੀ, ਪਰ ਹੁਣ ਹਜ਼ਾਰਾਂ ਖਰਚ ਕਰਨ ਤੋਂ ਬਾਅਦ ਵੀ ਉਹ ਸੰਸਕਾਰ ਉਸਨੂੰ ਨਹੀਂ ਸੀ ਮਿਲ ਰਹੇ। ਖੈਰ, ਮਜਬੂਰੀ ਵਿੱਚ ਉਸਨੇ ਇੱਕ ਟਿਊਸ਼ਨ ਟੀਚਰ ਵੀ ਲਗਵਾ ਦਿੱਤੀ, ਪਰ ਫਿਰ ਵੀ ਉਹ ਪਹਿਲਾਂ ਵਰਗੀ ਗੱਲ ਨਹੀਂ ਸੀ। ਹੁਣ ਉਸਨੂੰ ਵੀ ਆਪਣੇ ਘਮੰਡ 'ਤੇ ਅਫਸੋਸ ਹੋ ਰਿਹਾ ਸੀ। ਹੁਣ ਅਰਸ਼ ਕਿਸੇ ਵੀ ਕੀਮਤ 'ਤੇ ਉਹਨਾਂ ਨਾਲ ਕੋਈ ਕੰਮ ਕਰਨ ਲਈ ਤਿਆਰ ਨਹੀਂ ਸੀ, ਕਿਉਂਕਿ ਕਈ ਸਾਲਾਂ ਦੀ ਘੁਟਨ ਤੋਂ ਬਾਅਦ ਉਸਨੂੰ ਵੀ ਆਤਮ ਸਨਮਾਨ ਭਰੀ ਜ਼ਿੰਦਗੀ ਜਿਉਣ ਦਾ ਮੌਕਾ ਮਿਲ ਗਿਆ ਸੀ। ਇਸ ਲਈ ਉਸਨੇ ਫੈਸਲਾ ਕਰ ਲਿਆ ਕਿ ਉਹ ਹੁਣ ਕਿਸੇ ਦੀ ਮੁਫਤ ਦੀ ਨੌਕਰਾਣੀ ਨਹੀਂ ਬਣੂਗੀ। ਤੁਹਾਨੂੰ ਅਰਸ਼ ਦਾ ਫੈਸਲਾ ਕਿਹੋ ਜਿਹਾ ਲੱਗਿਆ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।